ਦਿਓ, ਤਾਜ ਬਦਲ ਦਿਓ ਬੇਈਮਾਨਾਂ ਦਾ ਰਾਜ ਬਦਲ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ।
ਤੁਸੀਂ ਆਪ ਹੀ ਦੇਖ ਸਕਦੇ ਹੋ, ਅਜੇ ਜਿਹੜਾ ਕਾਫਲਾ ਹੈ ਡੇਢ ਘੰਟਾ ਪਹਿਲਾਂ ਦੇਵੀਗੜ੍ਹ ਅਨਾਜ ਮੰਡੀ ਦੇ ਵਿੱਚੋਂ ਤੁਰਿਆ ਸੀ ਤੇ ਤੁਸੀਂ ਦੇਖੋ ਵੀ ਅਜੇ ਪੁਨਰਹੇੜੀ ਤੋਂ ਵੀ ਪਿੱਛੇ ਹੈ ਕਾਫਲਾ। ਇੰਨੀ ਜ਼ਿਆਦਾ ਲੋਕਾਂ ਦਾ ਹਜੂਮ ਹੈ, ਜਿਹੜਾ ਸਨੌਰ ਹਲਕੇ ਦਾ ਕੱਲਾ ਕੱਲਾ ਵਰਕਰ ਹੈ ਅੱਜ ਉਹ ਸੜਕਾਂ ਤੇ ਉਤਰਿਆ ਪਿਆ ਹੈ। ਕਾਫਲਾ ਇੰਨਾ ਜ਼ਬਰਦਸਤ ਹੈ ਵੀ ਜਿਹੜੇ ਵਿਰੋਧੀ ਨੇ ਉਹ ਦੇਖ ਕੇ ਹੈਰਾਨ ਨੇ ਵੀ ਹੋ ਕੀ ਰਿਹਾ ਹੈ। ਪੂਰੇ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਹੜੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ, ਜਿਹੜੇ ਜਿਹੜੇ ਹਲਕੇ ਦੇ ਵਿੱਚ ਉਹ ਯਾਤਰਾ ਕਰਕੇ ਆਏ ਨੇ, ਉੱਥੇ ਅੱਜ ਸਮੀਕਰਨ ਚੇਂਜ ਹੋਏ ਪਏ ਨੇ। ਜਿੱਥੇ ਕਿਤੇ ਕਾਂਗਰਸ ਦੀ ਹਵਾ ਸੀ, ਕਿਤੇ ਆਪ ਦੀ ਹਵਾ ਸੀ, ਉਹ ਹਵਾ ਅੱਜ ਜਿਸ ਹਲਕੇ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਯਾਤਰਾ ਕਰਕੇ ਆਏ ਨੇ, ਉਸ ਹਲਕੇ ਦੇ ਵਿੱਚ ਸਿਰਫ ਤੇ ਸਿਰਫ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਦੀ ਚੜ੍ਹਤ ਹੈ। ਉੱਥੇ ਸ਼੍ਰੋਮਣੀ ਅਕਾਲੀ ਦਲ ਆ ਰਹੀ ਹੈ। ਤੁਸੀਂ ਅੱਜ ਸਨੌਰ ਹਲਕੇ ਦੀ ਗੱਲ ਕਰੋ, ਦੇਵੀਗੜ੍ਹ ਤੋਂ ਭੁੰਨਰਹੇੜੀ ਤੱਕ ਦੋ ਢਾਈ ਘੰਟੇ ਹੋ ਗਏ ਕਾਫਲਾ ਚਲਿਆ ਗਿਆ। ਕਿੰਨਾ ਕੁ ਅੱਠ ਦਸ ਕਿਲੋਮੀਟਰ ਦਾ ਰਸਤਾ ਹੋਣਾ ਜੀ, ਅਜੇ ਵੀ ਭੁੰਨਰਹੇੜੀ ਤੋਂ ਪੰਜ ਸੱਤ ਕਿਲੋਮੀਟਰ ਪਿੱਛੇ ਹੈ ਜੀ। ਆ ਜਿਹੜੇ ਅੱਜ ਸਾਡੇ ਪੰਜੇਟਾ ਸਾਹਿਬ ਸਰਪੰਚ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਉਰੇ ਤੁਸੀਂ ਦੇਖ ਸਕਦੇ ਹੋ ਕਿੰਨਾ ਹਜੂਮ, ਸਾਰੇ ਪਿੰਡ ਦੇ ਸਾਡੇ ਵੀਰ, ਹੋਰ ਸਾਡੇ ਬਜ਼ੁਰਗ ਉਰੇ ਪਹੁੰਚੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਵਾਗਤ ਕਰਨ ਦੇ ਲਈ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜੇ ਸਾਡੇ ਮਹੰਤ ਵਿਸ਼ਨੂਨੰਦ ਗਿਰੀ ਜੀ ਕਾਲੀ ਮਾਤਾ ਮੰਦਿਰ ਤੋਂ ਨੇ ਜਿਹੜੇ, ਉਹ ਵੀ ਵਿਸ਼ੇਸ਼ ਤੌਰ ਤੇ ਸੁਖਬੀਰ ਸਿੰਘ ਬਾਦਲ ਜੀ ਨੂੰ ਆਪਣਾ ਆਸ਼ੀਰਵਾਦ ਦੇਣ ਲਈ ਪਹੁੰਚੇ ਨੇ। ਇਹ ਹਿੰਦੂ ਸਿੱਖ ਏਕਤਾ ਦਾ ਜਿਹੜਾ ਪ੍ਰਤੀਕ ਹੈ, ਮਹੰਤ ਜੀ ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਜਿਹੜੇ ਆਸ਼ੀਰਵਾਦ ਦੇਣ ਲਈ ਸੁਖਬੀਰ ਸਿੰਘ ਬਾਦਲ ਜੀ ਨੂੰ। ਤੇ ਤੁਸੀਂ ਆਪ ਹੀ ਦੇਖ ਸਕਦੇ ਹੋ ਕਿਵੇਂ ਜਮਾਵੜਾ ਲੱਗਿਆ ਪਿਆ, ਲੋਕ ਸੜਕਾਂ ਤੇ ਉਤਰੇ ਪਏ ਨੇ।
ਮੇਰੀ ਬੇਨਤੀ ਹੈ, ਅੱਗੇ ਆਓ ਸਾਰੇ ਵੀਰ, ਅੱਗੇ ਆਓ, ਅੱਗੇ ਆਓ, ਅੱਗੇ ਆਓ। ਭਾਈਚਾਰੇ ਵੱਲੋਂ, ਭਾਈਚਾਰੇ ਵੱਲੋਂ।
ਤੁਸੀਂ ਵੇਖ ਰਹੇ ਹੋ saanji report punjabi, ਸਭ ਤੋਂ ਤੇਜ਼, ਸਭ ਦਾ ਸਾਂਝਾ।